ਦੇਖੋ, ਮੈਂ ਇੱਕ ਛੋਟੀ ਜਿਹੀ ਦੁਕਾਨ ਤੇ ਕਾਰੋਬਾਰ ਕਰਕੇ ਇੱਕਦਮ ਹੀ ਚੋਣ ਚ ਆ ਗਿਆ, ਹਨਾ। ਉਹਦੇ ਬਾਰੇ ਮੈਨੂੰ ਪ੍ਰੋਪਰ ਹਜੇ ਨਹੀਂ ਪਤਾ, ਪਰ ਫਿਰ ਵੀ ਜੋ ਮਤਲਬ ਸੰਗਤਾਂ ਦਾ ਪਿਆਰ ਮਿਲਿਆ, ਇਹ ਉਹ ਸੰਗਤਾਂ ਨੇ ਜਿਨ੍ਹਾਂ ਨੇ ਕਹਿ ਲਓ ਕਿ ਵਿਕਾਊ ਨਹੀਂ ਸੀ, ਜਿਨ੍ਹਾਂ ਦਾ ਜ਼ਮੀਰ ਜਾਗਦਾ ਸੀ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ। ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਨੂੰ ਪਿਆਰ ਕਰਦੇ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ, ਹਨਾ। ਤੇ ਉਸ ਤੋਂ ਬਾਅਦ ਕਾਫੀ ਫੋਨ ਸ਼ੁਰੂ ਹੋ ਗਏ ਸੀ, ਇੱਕੋ ਗੱਲ ਕਹਿ ਰਹੇ ਕਿ ਮਨਦੀਪ ਸਿੰਘ ਜੀ ਸਾਨੂੰ ਬਹੁਤ ਡਰਾਇਆ ਜਾ ਰਿਹਾ, ਸਾਨੂੰ ਬਹੁਤ ਧਮਕਾਇਆ ਜਾ ਰਿਹਾ, ਜੇ ਅਸੀਂ ਨਹੀਂ ਕਰਦੇ ਤੇ ਸਾਨੂੰ ਕਹਿੰਦੇ ਤੁਹਾਡੇ ਤੇ ਪਰਚੇ ਪਾ ਦੇਣੇ, ਹਨਾ।
ਹੂੰ
ਇਹ ਸਭ ਚੀਜ਼ਾਂ ਵੇਖਣ ਨੂੰ ਬਹੁਤ ਜ਼ਿਆਦਾ ਆ ਚੁੱਕੀਆਂ ਸੀ ਤੇ ਉਹਦੇ ਕਰਕੇ ਲੋਕ ਡਰਦੇ ਸੀ, ਇਹੋ ਕਹਿੰਦੇ ਕਿ ਸਾਡੇ ਬੱਚੇ ਛੋਟੇ ਆ, ਪਰਿਵਾਰ ਆ, ਤੇ ਕਿਸ ਤਰ੍ਹਾਂ ਕਰਾਂ, ਕੀ ਕਰਾਂਗੇ, ਹਨਾ। ਤੇ ਤੁਹਾਨੂੰ ਪਤਾ ਜਿਮਨੀ ਚੋਣ ਜਦੋਂ ਹੋਵੇ ਤੇ ਸਰਕਾਰਾਂ ਦਾ ਦਬਦਬਾ ਕਾਫੀ ਹੁੰਦਾ ਵਾ, ਹਨਾ।
ਹੂੰ
ਇਹਨਾਂ ਨੇ ਮਤਲਬ ਕਿ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ ਸਰਕਾਰਾਂ ਨੇ।
ਸੋ ਕੀ ਆਉਣ ਵਾਲੇ ਸਮੇਂ ਦੇ ਵਿੱਚ ਮਨਦੀਪ ਸਿੰਘ ਰਾਜਨੀਤੀ ਵਿੱਚ ਰਹਿਣਗੇ ਜਾਂ ਤਿਆਗਣਗੇ?
ਨਹੀਂ ਜੀ ਨਹੀਂ, ਰਾਜਨੀਤੀ ਵਿੱਚ ਰਵਾਂਗਾ। ਜਿਨ੍ਹਾਂ ਨੇ ਵੀਹ ਹਜ਼ਾਰ ਮੇਰੇ ਵੀਰ ਭਰਾਵਾਂ ਨੇ, ਭੈਣਾਂ ਨੇ ਮੈਨੂੰ ਵੋਟਾਂ ਪਾਈਆਂ, ਉਹਨਾਂ ਦੇ ਹਲਕਿਆਂ ਵਿੱਚ ਜਾ ਕੇ ਉਹਨਾਂ ਦੇ ਕੰਮ ਕਾਰ ਵੇਖਣੇ, ਹਨਾ, ਉਹ ਵੀ ਜ਼ਰੂਰੀ ਹੈ ਜੀ, ਹਨਾ।
ਹੂੰ
ਉਹਨਾਂ ਨੂੰ ਮੇਰੇ ਤੇ ਕਿਤੇ ਨਾ ਕਿਤੇ ਭਰੋਸਾ ਸੀ, ਹਨਾ।
ਬਿਲਕੁਲ ਜੀ। ਹੂੰ
ਤੇ ਜਾਵਾਂਗਾ ਜੀ, ਹਲਕੇ ਜ਼ਰੂਰ ਵਿਚਰਾਂਗਾ ਜੀ ਉਹਨਾਂ ਦੇ ਨਾਲ ਜਾ ਕੇ।
ਤਰਨਤਾਰਨ ਜਿਮਨੀ ਚੋਣ ਨੂੰ ਲੈ ਕੇ ਜਿੱਥੇ ਆਮ ਲੋਕਾਂ ਦੀਆਂ ਨਿਗਾਹਾਂ ਨਤੀਜਿਆਂ ਤੇ ਡਟੀਆਂ ਹੋਈਆਂ ਸਨ, ਤਾਂ ਇਸ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਲੀਡ ਦਿਖਾਉਂਦੀ ਨਜ਼ਰ ਆਈ ਹੈ। ਹਾਲਾਂਕਿ ਜਿਸ ਤਰੀਕੇ ਦਾ ਪ੍ਰਚਾਰ ਚੱਲ ਰਿਹਾ ਸੀ, ਇਸ ਪ੍ਰਚਾਰ ਦੇ ਦੌਰਾਨ ਇੱਕ ਆਜ਼ਾਦ ਉਮੀਦਵਾਰ ਦੇ ਤੌਰ ਤੇ ਜਾਂ ਅਕਾਲੀ ਦਲ ਵਾਰਿਸ ਦੇ ਉਮੀਦਵਾਰ ਦੇ ਤੌਰ ਤੇ ਖੜੇ ਮਨਦੀਪ ਸਿੰਘ ਦੇ ਉੱਤੇ ਬਹੁਤ ਸਾਰੀ ਸੰਗਤ ਦੀਆਂ ਨਿਗਾਹਾਂ ਸੀ। ਪੰਥਕ ਉਮੀਦਵਾਰ ਜਿਸ ਨੂੰ ਐਲਾਨਿਆ ਗਿਆ, ਬਹੁਤ ਸਾਰੀ ਨੌਜਵਾਨੀ ਉਹਨਾਂ ਦੇ ਹੱਕ ਦੇ ਵਿੱਚ ਨਿੱਤਰਦੀ ਨਜ਼ਰ ਆਈ। ਪਰ ਅੱਜ ਜੋ ਚੋਣਾਂ ਦੇ ਨਤੀਜੇ ਆਏ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਕੁਝ ਡਿਫਰੈਂਸ ਦੇਖਣ ਨੂੰ ਸਾਨੂੰ ਮਿਲਿਆ ਹੈ। ਪੂਰੇ ਮਾਮਲੇ ਤੇ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਫੋਨ ਕਾਲ ਤੇ ਮੌਜੂਦ ਨੇ ਭਾਈ ਮਨਦੀਪ ਸਿੰਘ ਜੀ। ਸਵਾਗਤ ਕਰਦੇ ਹਾਂ ਭਾਈ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਿਲਕੁਲ। ਸੋ ਭਾਈ ਸਾਹਿਬ, ਹਾਲਾਂਕਿ ਜਿਸ ਤਰੀਕੇ ਦੇ ਨਾਲ ਤੁਹਾਡੀ ਇਹ ਪਹਿਲੀ ਚੋਣ ਸੀਗੀ, ਕੋਈ ਸਿਆਸੀ ਬੈਕਗ੍ਰਾਉਂਡ ਨਹੀਂ ਸੀਗਾ, ਮੈਨੂੰ ਲੱਗਦਾ ਉਸ ਹਿਸਾਬ ਦੇ ਨਾਲ ਕਾਫੀ ਹੱਦ ਤੱਕ ਤੁਸੀਂ ਜਿਹੜੀ ਬਹੁਤ ਵਧੀਆ ਵੋਟ ਗ੍ਰੈਬ ਕੀਤੀ ਹੈ। ਪਹਿਲਾਂ ਤੁਸੀਂ ਵਧਾਈ ਦੇ ਪਾਤਰ ਹੋ ਜੀ।
ਬਿਲਕੁਲ ਜੀ ਬਿਲਕੁਲ। ਦੇਖੋ, ਮੈਂ ਇੱਕ ਛੋਟੀ ਜਿਹੀ ਦੁਕਾਨ ਤੇ ਕਾਰੋਬਾਰ ਕਰਕੇ ਇੱਕਦਮ ਹੀ ਚੋਣ ਚ ਆ ਗਿਆ, ਹਨਾ। ਉਹਦੇ ਬਾਰੇ ਮੈਨੂੰ ਪ੍ਰੋਪਰ ਹਜੇ ਨਹੀਂ ਪਤਾ, ਪਰ ਫਿਰ ਵੀ ਜੋ ਮਤਲਬ ਸੰਗਤਾਂ ਦਾ ਪਿਆਰ ਮਿਲਿਆ, ਇਹ ਉਹ ਸੰਗਤਾਂ ਨੇ ਜਿਨ੍ਹਾਂ ਨੇ ਕਹਿ ਲਓ ਕਿ ਵਿਕਾਊ ਨਹੀਂ ਸੀ ਜਿਨ੍ਹਾਂ ਨੂੰ, ਹਨਾ, ਕਿ ਜਿਨ੍ਹਾਂ ਦਾ ਜ਼ਮੀਰ ਜਿਨ੍ਹਾਂ ਦਾ ਜ਼ਮੀਰ ਜਾਗਦਾ ਸੀ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ।
ਬਿਲਕੁਲ। ਹੂੰ
ਜਿਹੜੇ ਸੰਤ ਗਿਆਨੀ ਜਰਨੈਲ ਸਿੰਘ ਨੂੰ ਪਿਆਰ ਕਰਦੇ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ, ਹਨਾ। ਪਰ ਇੱਕ ਇੱਕ ਪਰਸੈਂਟ ਵੀ ਇਹ ਜਿਹੜੇ ਵੀਹ ਹਜ਼ਾਰ ਲੋਕਾਂ ਨੇ ਮੈਨੂੰ ਵੋਟ ਪਾਈ, ਸੰਗਤਾਂ ਨੇ ਇੰਨਾ ਪਿਆਰ ਵਿਖਾਇਆ, ਉਹ ਵਿਕਾਊ ਨਹੀਂ ਸੀ ਜੀ ਇਹ ਵਾਲੇ। ਬੜੇ ਮੈਂ ਬੜਾ ਸਤਿਕਾਰ ਕਰਦਾ ਜੀ ਉਹਨਾਂ ਨੇ ਮੈਨੂੰ ਵੋਟਾਂ ਪਾਈਆਂ, ਬੜਾ ਧੰਨਵਾਦ ਕਰਦਾ ਤਹਿ ਦਿਲ ਤੋਂ ਉਹਨਾਂ ਦਾ।
ਜੀ
ਤੇ ਜਿਹੜੀ ਵੀ ਟੀਮ ਨੇ ਮੇਰੇ ਨਾਲ ਕੰਮ ਕੀਤਾ ਸਾਰਿਆਂ ਦਾ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਮੇਰੇ ਤੇ ਦਿਨ ਰਾਤ ਮਿਹਨਤ ਕੀਤੀ ਹੈ ਜੀ।
ਬਿਲਕੁਲ। ਪਰ ਜੋ ਖਾਸ ਕਰਕੇ ਚੋਣਾਂ ਦੇ ਨਤੀਜੇ ਦੇਖੀਏ, ਜੋ ਲੋਕਾਂ ਦਾ ਫਤਵਾ ਤੁਸੀਂ ਦੇਖਿਆ, ਇਸ ਨੂੰ ਕਿੱਦਾਂ ਸਮਝਦੇ ਹੋ?
ਦੇਖੋ, ਇਹ ਇਸ ਤਰ੍ਹਾਂ ਦੀ ਜਿਹੜੀ ਮੌਕੇ ਸਰਕਾਰ ਹੈ ਨਾ, ਉਹਨਾਂ ਨੇ ਕਹਿ ਲਓ ਕਿ ਕਾਫੀ ਜ਼ਿਆਦਾ ਧੱਕੇਸ਼ਾਹੀ ਕੀਤੀ, ਹਨਾ।
ਤੇ ਮਤਲਬ ਕਹਿ ਲਓ ਕਿ ਸਾਰਿਆਂ ਨੂੰ ਡਰਾ ਕੇ ਰੱਖਿਆ ਸੀ, ਜੇ ਕੋਈ ਬਾਹਰ ਆਇਆ ਵੋਟ ਪਾਉਣ ਉੱਤੇ ਪਰਚਾ ਕਰ ਦੇਣਾ, ਹਨਾ। ਇਹ ਸਭ ਚੀਜ਼ਾਂ ਬਹੁਤ ਜ਼ਿਆਦਾ ਚੱਲਦੀਆਂ ਪਈਆਂ ਸੀ। ਪੈਸੇ ਵੀ ਦਿੱਤੇ ਉਹਨਾਂ ਨੇ, ਨਸ਼ਾ ਵੀ ਵੰਡਿਆ, ਕਰੋੜਾਂ ਰੁਪਏ ਵਰਤੇ, ਕਰੋੜਾਂ ਰੁਪਏ ਉਹਨੇ ਵੰਡਿਆ ਰਾਤ, ਬਹੁਤ ਜ਼ਿਆਦਾ ਪੈਸਾ ਵੰਡਿਆ ਜੀ ਸਾਰੀਆਂ ਸਰਕਾਰਾਂ ਨੇ ਰਲ ਮਿਲ।
ਹੂੰ ਸੋ ਤੁਸੀਂ ਤੁਸੀਂ ਸਿੱਧੇ ਤੌਰ ਤੇ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਗਾ ਰਹੇ ਹੋ ਕਿ ਚੋਣਾਂ ਦੇ ਦੌਰਾਨ ਇਹ ਸਾਰੀਆਂ ਚੀਜ਼ਾਂ ਹੋਈਆਂ ਨੇ।
ਬਿਲਕੁਲ ਜੀ, ਉਹ ਸਭ ਨੂੰ ਪਤਾ, ਕਿਹਨੂੰ ਨਹੀਂ ਪਤਾ ਜੀ, ਸਭ ਨੂੰ ਪਤਾ ਜੀ, ਸਭ ਨੇ ਵੰਡੇ ਪੈਸੇ ਜੀ ਉੱਥੇ।
ਬਿਲਕੁਲ ਜੀ। ਸੋ ਭਾਈ ਸਾਹਿਬ, ਕੀ ਕਾਰਨ ਕੀ ਸਮਝਦੇ ਹੋ, ਕਿਉਂਕਿ ਜਿਸ ਵੇਲੇ ਐਗਜ਼ਿਟ ਪੋਲਸ ਦੇਖੇ ਗਏ ਜਾਂ ਜਿਸ ਵੇਲੇ ਸੋਸ਼ਲ ਮੀਡੀਆ ਤੇ ਪਹਿਲਾਂ ਚੋਣ ਪ੍ਰਚਾਰ ਦੇ ਦੌਰਾਨ ਹਵਾ ਦੇਖੀ ਗਈ ਸੀ, ਪੰਥਕ ਇਕੱਠ ਵੱਡੇ ਹੋਏ, ਲੋਕ ਜਿਹੜੇ ਆ ਉਹ ਪੰਥਕ ਲੋਕਾਂ ਦੇ ਹੱਕ ਦੇ ਵਿੱਚ ਨਿੱਤਰਦੇ ਨਜ਼ਰ ਵੀ ਆਏ, ਪਰ ਕਾਰਨ ਕੀ ਸਮਝਦੇ ਹੋ ਕਿ ਕਿਹਨਾਂ ਕਾਰਨਾਂ ਕਰਕੇ ਉਹ ਸਾਰੀ ਜਿਹੜੀ ਆ ਐਂਡ ਦੇ ਵਿੱਚ ਸ਼ਾਇਦ ਰਿਜ਼ਲਟਸ ਉਹੋ ਜਿਹੇ ਨਹੀਂ ਨਿਕਲੇ?
ਦੇਖੋ, ਇਸ ਤਰ੍ਹਾਂ ਜੇ ਕਿ ਜਦੋਂ ਵੋਟ ਪੈ ਰਹੀ ਸੀ ਨਾ, ਹਨਾ, ਤੇ ਜਦ ਵੋਟ ਪੈਣੀ ਸੀ, ਮੈਨੂੰ ਦਸ ਤਰੀਕ ਜਦੋਂ ਮੈਂ ਚੰਡੀਗੜ੍ਹ ਤੋਂ ਵਾਪਸ ਆ ਰਿਹਾ ਸੀ ਯੂਨੀਵਰਸਿਟੀ ਦੇ ਵਿੱਚ, ਹਨਾ, ਮੈਨੂੰ ਦਸ ਤਰੀਕ, ਦਸ ਨੂੰ ਸੱਤ ਵਜੇ ਕਾਲ ਆਉਂਦੀ ਸਭ ਤੋਂ ਪਹਿਲਾਂ।
ਜੀ। ਹੂੰ
ਤੇ ਉਸ ਤੋਂ ਬਾਅਦ ਕਾਫੀ ਫੋਨ ਸ਼ੁਰੂ ਹੋ ਗਏ ਸੀ, ਇੱਕੋ ਗੱਲ ਕਹਿ ਰਹੇ ਕਿ ਮਨਦੀਪ ਸਿੰਘ ਜੀ, ਸਾਨੂੰ ਬਹੁਤ ਡਰਾਇਆ ਜਾ ਰਿਹਾ, ਸਾਨੂੰ ਬਹੁਤ ਧਮਕਾਇਆ ਜਾ ਰਿਹਾ, ਜੇ ਅਸੀਂ ਨਹੀਂ ਕਰਦੇ ਤੇ ਸਾਨੂੰ ਕਹਿੰਦੇ ਤੁਹਾਡੇ ਤੇ ਪਰਚੇ ਪਾ ਦੇਣੇ, ਹਨਾ।
ਹੂੰ
ਇਹ ਸਭ ਚੀਜ਼ਾਂ ਵੇਖਣ ਨੂੰ ਬਹੁਤ ਜ਼ਿਆਦਾ ਆ ਚੁੱਕੀਆਂ ਸੀ ਤੇ ਉਹਦੇ ਕਰਕੇ ਲੋਕ ਡਰਦੇ ਸੀ, ਇਹੋ ਕਹਿੰਦੇ ਕਿ ਸਾਡੇ ਬੱਚੇ ਛੋਟੇ ਆ, ਪਰਿਵਾਰ ਹੈ, ਤੇ ਕਿਸ ਤਰ੍ਹਾਂ ਕਰਾਂ, ਕੀ ਕਰਾਂਗੇ, ਹਨਾ। ਤੇ ਤੁਹਾਨੂੰ ਪਤਾ ਜਿਮਨੀ ਚੋਣ ਜਦੋਂ ਹੋਵੇ ਤੇ ਸਰਕਾਰਾਂ ਦਾ ਦਬਦਬਾ ਕਾਫੀ ਹੁੰਦਾ ਵਾ, ਹਨਾ।
ਹੂੰ
ਇਹਨਾਂ ਨੇ ਮਤਲਬ ਕਿ ਬਹੁਤ ਜ਼ਿਆਦਾ ਧੱਕੇਸ਼ਾਹੀ ਕੀਤੀ ਸਰਕਾਰਾਂ ਨੇ।
ਬਿਲਕੁਲ। ਸੋ ਇਸ ਸਾਰੇ ਦੇ ਵਿੱਚ ਇੱਕ ਚੀਜ਼ ਦੇਖਣ ਨੂੰ ਮਿਲੀ ਹੈ, ਜਿੱਥੇ ਤੁਸੀਂ ਕਾਂਗਰਸ ਨੂੰ ਬਹੁਤ ਵੱਡੀ ਲੀਡ ਦੇ ਨਾਲ ਪਛਾੜਿਆ ਵੀ ਹੈਗਾ, ਹਨਾ, ਵੀ ਕਿਤੇ ਨਾ ਕਿਤੇ ਇਸ ਚੋਣਾਂ ਦੇ ਵਿੱਚ ਕਾਂਗਰਸ ਦਾ ਕਿਤੇ ਜਿਹੜਾ ਇਹ ਸਥਾਨ ਬਹੁਤ ਪਿੱਛੇ ਚਲਾ ਗਿਆ, ਉਸ ਨੂੰ ਕਿੱਦਾਂ ਦੇਖਦੇ ਹੋ?
ਬਿਲਕੁਲ ਜੀ ਬਿਲਕੁਲ, ਇਹ ਤਾਂ ਕਹਿ ਲਓ ਕਿ ਜਿਹੜੀਆਂ ਸੰਗਤਾਂ ਨੂੰ ਥੱਲੋਂ ਪਿਆਰ ਮਿਲਿਆ ਗਰਾਊਂਡ ਲੈਵਲ ਤੋਂ, ਬਹੁਤ ਵਧੀਆ ਸੀ, ਬੜਾ ਉਤਸ਼ਾਹ ਸੀ ਉਹਨਾਂ ਵਿੱਚ, ਹਨਾ।
ਹੂੰ
ਪਰ ਜਿਹੜੀਆਂ ਹੋਰ ਮਤਲਬ ਕਹਿ ਲਓ ਸੰਗਤਾਂ ਨੇ ਮੈਨੂੰ ਵੋਟ ਪਾਣੀ ਸੀ, ਉਹਨਾਂ ਨੂੰ ਕਿਤੇ ਨਾ ਕਿਤੇ ਪਿੰਡਾਂ ਵਾਲਿਆਂ ਨੇ ਨਜ਼ਰਬੰਦ ਕਰਤਾ ਸੀ, ਉਹਦੇ ਨਾਲ ਕਾਫੀ ਦਿੱਕਤ ਪਰੇਸ਼ਾਨੀ ਆਈ ਇਸ ਚੀਜ਼ ਦੇ ਉੱਤੇ। ਜੇ ਉਹ ਨਾ ਨਜ਼ਰਬੰਦ ਕਰਦੇ ਤੇ ਵੋਟਾਂ ਮੇਰੀ ਹੋਰ ਲੀਡ ਉੱਪਰ ਜਾ ਸਕਦੀ ਸੀ। ਤੇ ਕਿਉਂਕਿ ਉਹ ਜਿਹੜਾ ਮੈਂ ਪਿੰਡਾਂ 'ਚ ਵਿਚਰਦਾ ਸੀ, ਉਹ ਮਾਵਾਂ ਮਤਲਬ ਰੋਂਦੀਆਂ ਸੀ, ਸਾਡਾ ਨਸ਼ਾ ਖਤਮ ਕਰਾਓ ਮਨਦੀਪ ਸਿੰਘ ਜੀ, ਹਨਾ।
ਬਿਲਕੁਲ। ਹੂੰ
ਕਿਤੇ ਨਾ ਕਿਤੇ ਚਲੋ ਮੈਂ ਹੁਣ ਤੁਹਾਡੇ ਮਾਧਿਅਮ ਰਾਹੀਂ ਉਮੀਦ ਵੀ ਕਰਦਾ ਵਾਂ, ਜਿਹੜਾ ਜਿੱਤਿਆ ਵਾ, ਹਨਾ, ਉਮੀਦਵਾਰ, ਉਹ ਚਲੋ ਜੋ ਉਹਨਾਂ ਨੇ ਵਾਅਦੇ ਕੀਤੇ ਸੀ ਆਪਣੇ ਵਾਅਦਿਆਂ ਦੇ ਪੂਰੇ ਵੀ ਉਤਰਨਗੇ, ਨਸ਼ਾ ਖਤਮ ਕਰਾਉਣਗੇ, ਹਨਾ, ਤਰਨਤਾਰਨ ਹਲਕੇ ਦਾ ਵਿਕਾਸ ਕਰਾਉਣਗੇ।
ਜੀ,
ਇਹ ਜ਼ਰੂਰੀ ਵੀ ਹੈ ਜੀ, ਹੁਣ ਜੇ ਉਹਨਾਂ ਨੇ ਵਾਅਦੇ ਕੀਤੇ ਤੇ ਕੰਮ ਵੀ ਜ਼ਰੂਰ ਕਰਨਗੇ ਜੀ ਉਹ।
ਹੂੰ ਜੀ। ਸੋ ਕੀ ਆਉਣ ਵਾਲੇ ਸਮੇਂ ਦੇ ਵਿੱਚ ਮਨਦੀਪ ਸਿੰਘ ਰਾਜਨੀਤੀ ਵਿੱਚ ਰਹਿਣਗੇ ਜਾਂ ਤਿਆਗਣਗੇ?
ਨਹੀਂ ਜੀ ਨਹੀਂ, ਰਾਜਨੀਤੀ ਵਿੱਚ ਰਵਾਂਗਾ। ਜਿਨ੍ਹਾਂ ਨੇ ਵੀਹ ਹਜ਼ਾਰ ਮੇਰੇ ਵੀਰ ਭਰਾਵਾਂ ਨੇ, ਭੈਣਾਂ ਨੇ ਮੈਨੂੰ ਵੋਟਾਂ ਪਾਈਆਂ, ਉਹਨਾਂ ਦੇ ਹਲਕਿਆਂ ਵਿੱਚ ਜਾ ਕੇ ਉਹਨਾਂ ਦੇ ਕੰਮ ਕਾਰ ਵੇਖਣੇ, ਹਨਾ, ਉਹ ਵੀ ਜ਼ਰੂਰੀ ਹੈ ਜੀ, ਹਨਾ।
ਹੂੰ
ਉਹਨਾਂ ਨੂੰ ਮੇਰੇ ਤੇ ਕਿਤੇ ਨਾ ਕਿਤੇ ਭਰੋਸਾ ਸੀ, ਹਨਾ, ਤੇ ਜਾਵਾਂਗਾ ਜੀ ਹਲਕੇ ਜ਼ਰੂਰ ਵਿਚਰਾਂਗਾ ਜੀ ਉਹਨਾਂ ਦੇ ਨਾਲ ਜਾ ਕੇ।
ਬਿਲਕੁਲ ਜੀ। ਹੂੰ ਬਿਲਕੁਲ। ਸੋ ਮਨਦੀਪ ਸਿੰਘ, ਅਕਾਲੀ ਦਲ ਵਾਰਿਸ ਪੰਜਾਬ ਦੇ ਦਾ ਕਿਹੋ ਜਿਹਾ ਪ੍ਰਤੀਕਰਮ ਹੈ ਤੁਹਾਡੀ ਇਸ ਲੀਡ ਨੂੰ ਲੈ ਕੇ?
ਸਭ ਸਭ ਸਤਿਕਾਰਯੋਗ ਹੈ, ਸਭ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਦਿਨ ਰਾਤ ਸਭ ਨੇ ਇੱਕ ਕੀਤੀ ਹੈ ਜੀ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਦੇਣ ਦੇ ਲਈ। ਆਸ ਕਰਦੇ ਹਾਂ ਕਿ ਆਉਣ ਵਾਲੀਆਂ ਚੋਣਾਂ ਦੇ ਵਿੱਚ ਤੁਸੀਂ ਆਪਣੇ ਜ਼ਰੂਰ ਜਿਹੜਾ ਤੁਹਾਡੇ ਏਜੰਡੇ ਆ, ਤੁਸੀਂ ਉਹਨਾਂ ਤੇ ਖਰੇ ਉਤਰ ਸਕੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜ਼ਰੂਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।